ਸਿੱਖ ਭਾਈਚਾਰੇ ਦੇ ਵੀ ਵੱਡੇ ਮੰਗਾਂ ਮਸਲੇ ਨੇ, ਬੰਦੀ ਸਿੰਘਾਂ ਦਾ ਜ਼ਿਕਰ ਹੋ ਜਾਂਦਾ ਹੈ। ਇਹ ਬੰਦੀ ਸਿੰਘਾਂ ਬਾਰੇ ਫਤਿਹ ਜੀ ਤੁਸੀਂ ਕੀ ਸੋਚਦੇ ਹੋ?
ਅਸੀਂ ਪੂਰੀ ਵਾਹ ਲਾਣੀ ਹੈ ਬੰਦੀ ਸਿੰਘਾਂ ਨੂੰ ਛਡਾਉਣ ਲਈ।
ਜੀ।
ਸਾਡੀ ਪਾਰਟੀ ਆਲਰੇਡੀ ਲੱਗੀ ਹੈ, ਅਸੀਂ ਚਿੱਠੀਆਂ ਲਿਖੀਆਂ, ਅਸੀਂ ਆਪਣੇ ਤੌਰ ਤੇ ਹੋਮ ਮਿਨਿਸਟਰ ਸਾਹਿਬ ਨੂੰ ਔਰ ਪ੍ਰੈਜ਼ੀਡੈਂਟ ਨੂੰ ਵੀ
ਜੀ ਜੀ। ਜੀ
ਚਿੱਠੀ ਲਿਖੀ ਹੈ, ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਲਿਖੀ ਹੈ ਵੀ ਦੇਖੋ ਜਿਨ੍ਹਾਂ ਨੇ ਕੈਦਾਂ ਕੱਟ ਲਈਆਂ, ਜਿਨ੍ਹਾਂ ਦਾ ਸਮਾਂ ਪੂਰਾ ਹੋ ਗਿਆ, ਤੇ ਫਿਰ ਧੱਕਾ ਕਿਉਂ, ਉਹ ਜੇਲ੍ਹਾਂ 'ਚ ਕੀ ਕਰ ਰਹੇ ਆ?
ਜੀ। ਜੀ।
ਤੇ ਜਿੱਥੇ ਆਪਾਂ ਵੱਡੇ ਵੱਡੇ ਦੇਸ਼ਾਂ ਦੇ ਵਿੱਚ ਜਦੋਂ ਇੱਕ ਸਮਾਂ ਹੋ ਜਾਂਦਾ, ਇੱਕ ਬੰਦੇ ਦੀ ਉਮਰ ਹੀ ਸੱਠ ਸਾਲ ਦੀ ਹੋ ਜਾਂਦੀ ਹੈ, ਤੇ ਉਹਨੂੰ ਫਿਰ ਜਿਹੜਾ ਬਾਕੀ ਜ਼ਿੰਦਗੀ ਉਹਦੀ ਹੈਗੀ ਹੈ, ਉਸ ਗੱਲ ਦੀ ਸਜ਼ਾ ਉਹਨੂੰ ਮਿਲੀ, ਸਜ਼ਾ ਉਹਨੇ ਕੱਟ ਲਈ, ਉਹਨੂੰ ਰਿਹਾ ਕਰਨਾ ਚਾਹੀਦਾ।
ਜੀ। ਜੀ।
So I am of a firm view and decision ਵੀ ਸਾਨੂੰ ਬੰਦੀ ਸਿੰਘਾਂ ਲਈ ਆਵਾਜ਼ ਬੁਲੰਦ ਕਰਨੀ ਚਾਹੀਦੀ ਔਰ ਉਹਨਾਂ ਨੂੰ ਉਹਦੇ ਵਿੱਚ ਆਪਣਾ ਨੁਮਾਇਆ ਰੋਲ ਅਦਾ ਕਰਨਾ ਚਾਹੀਦਾ, ਔਰ ਉਹ ਰੋਲ ਅਦਾ ਕਰ ਵੀ ਰਹੇ ਸਾਡੀ ਪਾਰਟੀ ਤੇ ਕਰਾਂਗੇ।
ਜੀ ਜੀ ਜੀ। ਆਉਣ ਵਾਲੇ ਸਮੇਂ 'ਚ ਕੋਈ ਹੋ ਸਕਦਾ ਚੌਵੀ ਦੀ ਚੋਣ ਦੇ ਸਮੇਂ ਜਾਂ ਫਿਰ ਵੱਡੇ ਮਤਲਬ ਬਦਲ ਹੋ ਸਕਦੇ ਨੇ, ਵੱਡੇ ਫੈਸਲੇ ਲਏ ਜਾ ਸਕਦੇ ਨੇ ਬੰਦੀ ਸਿੰਘਾਂ?
ਬਿਲਕੁਲ ਬਿਲਕੁਲ ਬਿਲਕੁਲ, ਫੈਸਲੇ ਹੀ ਉਦੋਂ ਲਏ ਜਾਂਦੇ ਨੇ ਜਦੋਂ ਤੁਹਾਨੂੰ ਤੁਸੀਂ ਸਮਝਦੇ ਵੀ ਇੱਕ ਪਰਸੈਪਸ਼ਨ ਦੇਸ਼ ਦੇ ਵਿੱਚ ਬਣਿਆ ਵੀ ਪਾਰਟੀ ਜਿਹੜੀ ਹੈ ਉਹ ਸੂਬੇ ਲਈ ਜਾਂ ਉਸ ਕਮਿਊਨਿਟੀ ਲਈ ਕਿੱਦਾਂ ਸੋਚਦੀ ਹੈ, ਤਾਂ ਹੀ ਤੁਹਾਡੇ ਨਾਲ ਜੁੜਨਗੇ ਨਾ ਜੇ ਤੁਸੀਂ ਉਹਨਾਂ ਦੇ ਪੱਖ ਦੀ ਕੋਈ ਗੱਲ ਕਰਦੇ ਹੋ।
ਜੀ। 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 ਹਾਂ। ਜੀ।
ਤੇ ਸੋ ਮੈਂ ਸਮਝਦਾ ਵੀ ਪਾਰਟੀ ਇਸ ਬੰਨੇ ਸੋਚ ਰਹੀ ਹੈ ਔਰ ਉਹ ਕਰੇਗੀ ਵੀ ਬੰਦੀ ਸਿੰਘਾਂ ਨੂੰ ਉਹਦਾ ਜਿਹੜਾ ਹੈਗਾ ਕੋਈ ਨਾ ਕੋਈ, ਮੈਂ ਸਮਝਦਾ ਉਹਦਾ ਰਾਹ ਜ਼ਰੂਰ ਲੱਭਿਆ ਜਾਊਗਾ।
ਜੀ। ਇਹ ਵੀ ਹੁੰਦਾ ਨਾ, ਜੇਕਰ ਵਿਰੋਧੀ ਵੀ ਕਰਦੇ ਨੇ, ਖਾਸ ਤੌਰ ਤੇ ਬਹੁਤ ਸਾਰੇ ਸਿੱਖ ਆਗੂ ਨੇ, ਉਹ ਵੀ ਕਹਿੰਦੇ ਨੇ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹ ਸਿੱਖ ਵਿਰੋਧੀ ਵੀ ਹੈ, punjab ਵਿਰੋਧੀ ਵੀ ਹੈ, ਤੇ ਉਹ ਸਿਰਫ ਤੇ ਸਿਰਫ ਗੱਲ ਇਕੱਲੀ ਹਿੰਦੂਤਵ ਦੀ ਕਰਦੀ ਆ, ਹਿੰਦੂਆਂ ਦੀ ਗੱਲ ਕਰਦੀ ਆ, ਆਰ ਐਸ ਐਸ ਦਾ ਜ਼ਿਕਰ ਹੁੰਦਾ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਮਿਲਾ ਕੇ ਜੇ punjab ਨੂੰ ਇਸ ਤਰ੍ਹਾਂ ਫਤਿਹ ਕਰਨਾ, ਤੁਹਾਨੂੰ ਲੱਗਦਾ ਕਿ ਭਾਜਪਾ ਉੱਥੇ ਕੰਮ ਕਰ ਪਾਏਗੀ?
ਤੁਸੀਂ ਛੋਟੇ ਵੀਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ,
ਜੀ ਜੀ।
ਸਿੱਖ ਕੌਮ ਹਮੇਸ਼ਾ ਹਿੰਦੂਆਂ ਦੀ ਹਿੰਦੂਆਂ ਨੂੰ ਬਚਾਉਣ ਤੇ ਹੀ ਰਹੀ ਹੈ।
ਜੀ ਬਿਲਕੁਲ।
ਸਾਡੇ ਗੁਰੂਆਂ ਤੋਂ ਦੇਖ ਲਓ, ਮੈਨੂੰ ਇਹ ਦੱਸ ਦਿਓ ਵੀ ਕਿਹੜਾ ਵਾਹਦ ਪ੍ਰਧਾਨ ਮੰਤਰੀ ਹੈ ਜਿਨੇ ਸਿੱਖਾਂ ਦੀ, ਜੇ ਗੁਰੂ ਤੇਗ ਬਹਾਦਰ ਸਾਹਿਬ ਦਾ ਦਿਹਾੜਾ ਮਨਾਇਆ ਜਾਂਦਾ ਤੇ ਕੌਣ ਮਨਾਉਂਦੀ ਹੈ?
ਬਿਲਕੁਲ। ਜੀ।
ਭਾਰਤੀ ਜਨਤਾ ਪਾਰਟੀ।
ਜੀ।
ਜੇ ਸਾਡੇ ਛੋਟੇ ਸਾਹਿਬਜ਼ਾਦਿਆਂ ਦੇ ਜਿਹੜਾ ਚੌਦਾਂ ਨਵੰਬਰ ਵਾਲਾ ਦਿਨ ਸੀਗਾ, ਜਿਹਨੂੰ ਅਸੀਂ ਚਿਲਡਰਨਸ ਡੇ ਕਹਿੰਦੇ ਸੀ, ਉਹਨਾਂ ਨੇ ਕਿਹਾ ਕਿਹੜੇ ਚਿਲਡਰਨਸ ਡੇ?
ਜੀ।
ਉਹਨਾਂ ਨੇ ਕਿਹਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਲਾਲਾਂ ਦੀ ਸ਼ਹਾਦਤ ਇੰਨੀ ਛੋਟੀ ਉਮਰ ਦੇ ਵਿੱਚ ਧਰਮ ਬਦਲਮ ਧਰਮ ਪਰਿਵਰਤਨ ਕਰਨ ਲਈ ਵੀ ਉਹਨਾਂ ਬੱਚਿਆਂ ਨੇ ਆਪਣੀ ਇੱਕ ਲੋਕਾਂ ਨੂੰ ਇੱਕ ਆਪਣਾ ਐਗਜ਼ਾਮਪਲ ਪੇਸ਼ ਕੀਤਾ।
ਜੀ। ਜੀ। ਜੀ।
ਉਹਨਾਂ ਦੇ ਉਹਨਾਂ ਕਿਹਾ ਵੀ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਵੀਰ ਬਾਲ ਦਿਵਸ ਰੱਖੋ।
ਜੀ।
ਕਿਹਨੇ ਕੀਤਾ? ਭਾਰਤੀ ਜਨਤਾ ਪਾਰਟੀ ਨੇ।
ਜੀ।
ਜਿਹੜੀਆਂ ਸਜ਼ਾਵਾਂ ਚੁਰਾਸੀ ਦਾ ਜਿਹੜਾ ਦਿੱਲੀ ਦੇ ਵਿੱਚ ਸਾਰਾ ਕਤਲੇਆਮ ਹੋਇਆ ਸੀਗਾ, ਉਹ ਸਜ਼ਾਵਾਂ ਦਿਵਾਉਣ ਦੇ ਵਿੱਚ ਕਦੋਂ ਆ ਕੇ ਉਹਨਾਂ ਨੂੰ ਸਜ਼ਾਵਾਂ ਮਿਲੀਆਂ?
ਜੀ।
ਜਦੋਂ ਭਾਰਤੀ ਜਨਤਾ ਪਾਰਟੀ ਪਾਵਰ 'ਚ ਆਈ, ਕਿਉਂਕਿ ਕਾਂਗਰਸ ਦੇ ਰਾਜ ਵਿੱਚ ਤੇ ਉਹਨਾਂ ਉਹਨਾਂ ਨੂੰ ਤੇ ਸ਼ੈਲਟਰ ਦਿੰਦੇ ਰਹੇ, ਬਚਾਉਂਦੇ ਰਹੇ ਤੇ ਜਦੋਂ ਭਾਰਤੀ ਜਨਤਾ ਪਾਰਟੀ ਪਾਵਰ 'ਚ ਆਈ, ਲੋਕਾਂ ਨੂੰ, ਸਿੱਖਾਂ ਨੂੰ ਇਨਸਾਫ ਮਿਲਿਆ।
ਜੀ। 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 ਜੀ।
ਮੱਲਮ ਤੇ ਭਾਰਤੀ ਜਨਤਾ ਪਾਰਟੀ ਲਾਂਦੀ ਹੈ ਤੇ ਇਹ ਕੋਈ ਵਿਖਾਵਾ ਨਹੀਂ ਇਹ ਵਿਖਾਵਾ ਨਹੀਂ।
ਜੀ।
ਤੁਸੀਂ ਕਦੀ ਵੀ ਦੇਖ ਲਓ, ਨਰਿੰਦਰ ਭਾਈ ਮੋਦੀ ਜੀ ਹਮੇਸ਼ਾ ਇਹ ਗੱਲ ਕਰਦੇ ਨੇ ਵੀ ਮੈਂ ਜੇ ਕਿਸੇ ਸਤਿਕਾਰ ਕਰਦਾ ਕਿਸੇ ਧਰਮ ਦਾ ਤੇ ਮੈਂ ਸਿੱਖ ਧਰਮ ਦਾ ਬਹੁਤ ਜ਼ਿਆਦਾ ਇੱਜ਼ਤ, ਕਿਉਂਕਿ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਗੁਰੂਆਂ ਨੇ ਵਕਫ ਕਰਤੀ, ਆਪਣੇ ਬਲੀਦਾਨ ਦਿੱਤੇ, ਕਿਹਨੂੰ ਬਚਾਉਣ ਲਈ?
ਜੀ।
ਕਸ਼ਮੀਰੀ ਪੰਡਤਾਂ ਨੂੰ, ਹਿੰਦੂਆਂ ਦੀ ਲੜਾਈਆਂ ਨੂੰ।
ਜੀ।
ਕਿਉਂਕਿ ਜਦੋਂ ਕਿਤੇ ਜ਼ਬਰ ਤੇ ਜਨਾਹ ਹੁੰਦਾ ਸੀ, ਜਦੋਂ ਕਿਤੇ ਕਿਸੇ ਤੇ ਕਤਲੇਆਮ ਹੁੰਦਾ ਸੀ, ਸਿੱਖ ਕੌਮ ਅੱਗੇ, ਸਿੱਖ ਸਾਡੇ ਗੁਰੂ ਅੱਗੇ ਆ ਕੇ ਖਲੋ ਜਾਂਦੇ ਸੀ।
ਜੀ।
ਤੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਭਾਰਤੀ ਜਨਤਾ ਪਾਰਟੀ ਤੋਂ ਵੱਧ ਨਾ ਕਿਸੇ ਨੇ ਕੀਤੀਆਂ ਤੇ ਨਾ ਕਿਸੇ ਨੇ ਕਰਨੀਆਂ।
ਜੀ।
ਵਿਖਾਵਾ ਕੋਈ ਜੋ ਮਰਜ਼ੀ ਕਰੀ ਜਾਏ, ਪਰ ਜਿਹੜਾ ਅਸਲ ਦੇ ਵਿੱਚ ਜੇ ਕੋਈ ਇੱਜ਼ਤ ਮਾਨ ਸਤਿਕਾਰ ਕਰਦੀ ਤੇ ਭਾਰਤੀ ਜਨਤਾ ਪਾਰਟੀ ਕਰਦੀ ਤੇ ਨਰਿੰਦਰ ਭਾਈ ਮੋਦੀ ਕਰਦੇ।
ਜੀ। ਜੀ।